ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੇ ਸਾਡੇ ਰਹਿਣਗੇ ਪਲੇਨ ਪੀਸ। ਅੱਜ ਜਿਹੜੇ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਆ, ਉਹ ਲੈ ਕੇ ਆਏ ਆ ਜੀ ਡਬਲ ਟੋਨ ਦੇ ਵਿੱਚ, ਬਰਬਰੀ ਸ਼ਿਮਰ ਦੇ ਵਿੱਚ ਪੀਸ ਰਹਿਣਗੇ ਰਹਿਣਗੇ ਡਬਲ ਟੋਨ ਦੇ ਵਿੱਚ। ਇਹਦੇ ਉੱਪਰ ਤੁਸੀਂ ਹੈਂਡ ਵਰਕ ਹੁੰਦਾ ਜੀ, ਥ੍ਰੈਡ ਵਰਕ ਹੁੰਦਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਪੀਸ ਦੀ ਜਿਹੜੀ ਕੱਟ ਰਹਿਣ ਵਾਲੀ ਹੈ, ਤਿੰਨ ਮੀਟਰ ਤੋਂ ਸਾਢੇ ਤਿੰਨ ਮੀਟਰ ਤੱਕ ਕੱਟ ਰਹੂਗੀ ਜੀ। ਸੱਤ ਮੀਟਰ ਤੱਕ ਤੁਹਾਨੂੰ ਸਟੱਫ ਮਿਲਣ ਵਾਲਾ, ਵਿੱਚ ਤੁਸੀਂ ਆਪਣਾ ਦੁਪੱਟਾ ਐਡਜਸਟ ਕਰ ਸਕਦੇ ਹੋ। ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਕਲਰਾਂ ਦੇ ਵਿੱਚ ਡਬਲ ਟੋਨ ਦੇ ਵਿੱਚ ਆਏ ਆ ਜੀ। ਸਾਰੇ ਪੀਸ ਡਬਲ ਟੋਨ ਦੇ ਵਿੱਚ ਹੀ ਰਹਿਣਗੇ। ਚੈੱਕ ਕਰੋ ਜੀ, ਕਲਰ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਰਹਿਣ ਵਾਲੇ ਆ। ਡਬਲ ਟੋਨ ਦੇ ਵਿੱਚ ਸਾਰੇ ਪੀਸ ਰਹਿਣਗੇ ਜੀ। ਸਟੱਫ ਰਹੂਗਾ ਜੀ ਆ ਬਰਬਰੀ, ਡਬਲ ਟੋਨ ਦੇ ਵਿੱਚ ਸ਼ਿਮਰ ਬਰਬਰੀ ਰਹਿਣ ਵਾਲੀ ਆ। ਸਟੱਫ ਬਿਲਕੁਲ ਸੌਫਟ ਹੈ, ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਸਟੱਫ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈ ਕਿ ਤੁਹਾਡੇ ਪਾਏ ਤੋਂ ਚੁਭੂਗਾ, ਇਹ ਚੁਭਣ ਵਾਲਾ ਨਹੀਂ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ। ਹੈਂਡ ਵਰਕ ਲਈ ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ। ਥ੍ਰੈਡ ਵਰਕ ਵੀ ਕਰਵਾ ਸਕਦੇ ਹੋ, ਨੀਡਲ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋਣੇ ਆ। ਕੰਨੀ ਤੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਕਲਰ, ਜੋ ਕਲਰ ਰਹਿਣ ਵਾਲੇ ਆ ਜੀ, ਉਹ ਕੰਨੀਆਂ ਤੋਂ ਤੁਸੀਂ ਦੇਖ ਸਕਦੇ ਹੋ। ਡਬਲ ਟੋਨ ਕਰਕੇ ਇਧਰੋਂ ਕਲਰ ਥੋੜਾ ਜਿਹਾ ਘੱਟ ਦਿਖਾਈ ਦਿੰਦਾ ਵੀ ਕਿਹੜਾ ਕਲਰ ਹੈ। ਡਬਲ ਟੋਨ ਕਰਕੇ ਇਹ ਵਾਲੇ ਜੋ ਤੁਸੀਂ ਕੰਨੀਆਂ ਚੈੱਕ ਕਰ ਲਓ ਜੀ, ਇਹ ਵਾਲੇ ਕਲਰ ਰਹਿਣਗੇ ਸਾਰੇ। ਦੇਖੋ ਜੀ, ਬਲੂ, ਇਹ ਵਾਈਨ ਜਿਹਾ ਸ਼ੇਡ ਰਹਿਣਾ ਜੀ, ਇਹ ਬਲੂ ਸ਼ੇਡ ਰਹਿਣਾ ਹੈਗਾ, ਮਸਟਰਡ ਸ਼ੇਡ ਰਹਿਣਾ, ਵਾਈਨ ਰਹਿਣਾ ਜੀ, ਇਹ ਸਕਾਈ ਬਲੂ ਜਿਹਾ ਕਲਰ ਰਹਿਣਾ, ਔਰੰਜ ਸ਼ੇਡ ਰਹੂਗੀ ਜੀ, ਗਾਜਰੀ shade, lavender colour, grey colour, ਫਰੋਜ਼ੀ colour. ਦੇਖ ਸਕਦੇ ਹੋ ਤੁਸੀਂ, ਸਾਰੇ ਕਲਰ ਚੈੱਕ ਕਰ ਸਕਦੇ ਹੋ ਕੰਨੀ ਦੇ ਉੱਪਰੋਂ, ਸਕਿਨ ਕਲਰ, ਠੀਕ ਹੈ ਜੀ। ਸਾਰੇ ਟੋਨ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਕਿਹੜੇ ਕਿਹੜੇ ਕਲਰ ਰਹਿਣ ਵਾਲੇ ਆ ਜੀ। ਡਬਲ ਟੋਨ ਦੇ ਵਿੱਚ ਹੋਣ ਕਰਕੇ ਪੀਸ ਐਦਾਂ ਤੁਹਾਨੂੰ ਕਲਰ ਦਿਖਦੇ ਆ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ
ਅਜੀਤ ਉਹ ਥਾਪੜਾ ਮਾਰ।
ਹਾਂਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਕਾਫੀ ਮੈਸੇਜ ਹੁੰਦੇ ਆ ਮੇਰੀਆਂ ਭੈਣਾਂ ਦੇ ਕਿ ਸਾਡੇ ਪਾਰਸਲ ਨਹੀਂ ਪਹੁੰਚੇ ਜੀ। ਸਭ ਦੇ ਪਾਰਸਲ ਪਹੁੰਚਣਗੇ। ਪੰਜ ਛੇ ਦਿਨ ਪੋਸਟ ਆਫਿਸ ਬੰਦ ਰਿਹਾ ਹੁਣ ਕਰਕੇ ਜੀ, ਤੇ ਹੁਣ ਦੁਬਾਰਾ ਓਪਨ ਹੋਇਆ ਤੇ ਤੁਹਾਡੇ ਸਭ ਦੇ ਪਾਰਸਲ ਪਹੁੰਚਣ ਵਾਲੇ ਆ, ਠੀਕ ਹੈ ਜੀ। ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਨੂੰ ਜ਼ਿਆਦਾ ਮੈਸੇਜ ਨਾ ਕਰਨ, ਕਿਉਂਕਿ ਸਾਨੂੰ ਵੀ ਟੈਨਸ਼ਨ ਹੈ, ਸਭ ਦੇ ਪਾਰਸਲ ਸਭ ਨੂੰ ਪਹੁੰਚਣ ਵਾਲੇ ਆ। ਤੇ ਹੁਣ ਪੋਸਟ ਆਫਿਸ ਖੁੱਲ ਚੁੱਕੇ ਆ, ਕਾਫੀ ਤਰ੍ਹਾਂ ਤੋਂ ਕਾਫੀ ਟਾਈਮ ਤੋਂ ਬੰਦ ਸੀਗੇ ਪੋਸਟ ਆਫਿਸ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋ, ਕੰਨੀ ਤੋਂ ਦੇਖੋ ਜੀ ਕਿਹੜਾ ਕਲਰ ਹੈ, ਠੀਕ ਹੈ ਜੀ। ਡਬਲ ਟੋਨ ਕਰਕੇ ਥੋੜਾ ਕਲਰ ਲਾਈਟ ਆ ਰਿਹਾ, ਪਰ ਡਬਲ ਟੋਨ ਦਾ ਪੀਸ ਹੈ, ਲਾਈਟ ਲਵੰਡਰ ਕਲਰ ਰਹਿਣ ਵਾਲਾ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਪੀਸ ਰਹੂਗਾ ਜੀ। ਦੋ ਪੀਸ ਲਓਗੇ, ਇਹਦੀ ਕੱਟ ਜਿਹੜੀ ਰਹਿਣ ਵਾਲੀ ਹੈ ਜੀ ਪੀਸ ਦੀ ਸਾਢੇ ਤਿੰਨ ਮੀਟਰ ਦੀ ਕੱਟ ਰਹੂਗੀ ਜੀ। ਇਹ ਵੀ ਸਾਢੇ ਤਿੰਨ ਮੀਟਰ ਦਾ, ਵੀ ਸਾਢੇ ਤਿੰਨ ਮੀਟਰ ਦਾ, ਸੱਤ ਮੀਟਰ ਸਟੱਫ ਮਿਲੂਗਾ। ਇੱਕ ਪੀਸ ਰਹੂਗਾ ਜੀ ਢਾਈ ਸੌ ਦਾ, ਦੋ ਪੀਸ ਹੋਣਗੇ ਪੰਜ ਸੌ ਦੇ, ਠੀਕ ਹੈ ਜੀ। ਤੇ ਸੱਤ ਮੀਟਰ ਦੇ ਵਿੱਚ ਤੁਸੀਂ ਆਪਣਾ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ। ਕੱਟ ਰਹੂਗੀ ਜੀ ਵੱਡੀ ਇਹਨਾਂ ਦੀ, ਸਾਢੇ ਤਿੰਨ ਮੀਟਰ ਦਾ ਇਹ ਵਾਲਾ ਪੀਸ ਹੈ, ਸਾਢੇ ਤਿੰਨ ਦਾ ਹੀ ਇਹ ਵਾਲਾ ਹੈ।
ਇਹ ਤੁਸੀਂ ਕੰਨੀ ਤੋਂ ਚੈੱਕ ਕਰ ਸਕਦੇ ਹੋ ਕਿੱਦਾਂ ਦਾ ਕਲਰ ਹੈ। ਦੇਖੋ, ਬਹੁਤ ਹੀ ਲਾਈਟ ਜਿਹਾ ਔਰੰਜ ਸ਼ੇਡ ਦੇ ਵਿੱਚ ਆਂਦਾ ਜੀ ਇਹ ਵਾਲਾ ਕਲਰ, ਬਹੁਤ ਪਿਆਰਾ ਕਲਰ ਹੈ, ਡਬਲ ਟੋਨ ਦੇ ਵਿੱਚ ਰਹੂਗਾ ਜੀ ਇਹ। ਤੇ ਸਟੱਫ ਜਿਹੜਾ ਰਹਿਣ ਵਾਲਾ ਸ਼ਿਮਰ ਡਬਲ ਟੋਨ ਦੇ ਵਿੱਚ ਬਰਬਰੀ ਸਟੱਫ ਰਹੂਗਾ ਜੀ। ਚੈੱਕ ਕਰੋ ਜੀ, ਸ਼ਿਮਰ ਬਰਬਰੀ ਸਟੱਫ ਰਹਿਣ ਵਾਲਾ ਡਬਲ ਟੋਨ ਦੇ ਵਿੱਚ, ਬਹੁਤ ਸੌਫਟ ਸਟੱਫ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ ਕਿਹੜਾ ਗਾ। ਇਹ ਵੀ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ, ਡਬਲ ਟੋਨ ਦੇ ਵਿੱਚ ਰਹਿਣਾ ਇਹ। ਦੇਖੋ, ਸੀ ਗ੍ਰੀਨ ਜਿਹਾ ਕਲਰ ਹੈ, ਡਬਲ ਟੋਨ ਦੇ ਵਿੱਚ, ਬਹੁਤ ਸੋਹਣਾ ਕਲਰ ਹੈ। ਦੋ ਪੀਸ ਤੁਹਾਨੂੰ ਇਹਦੇ ਮਿਲਣ ਵਾਲੇ ਆ। ਇਹ ਆਊਗਾ ਜੀ ਗੋਲਡਨ ਸ਼ੇਡ ਦੇ ਵਿੱਚ। ਲਓ, ਇਹਦੀ ਵੀ ਤੁਹਾਨੂੰ ਕੰਨੀ ਤੋਂ ਚੈੱਕ ਕਰਵਾ ਦਿੰਦੇ ਆ। ਗੋਲਡਨ ਸ਼ੇਡ ਦੇ ਵਿੱਚ ਆਉਣਗੇ ਜੀ ਇਹ ਵਾਲੇ ਪੀਸ। ਲਓ, ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਕਰੋ ਜੀ, ਫਰੋਜੀ ਕਲਰ ਦੇ ਵਿੱਚ ਆਊਗਾ ਡਬਲ ਟੋਨ ਦੇ ਵਿੱਚ। ਲਓ ਜੀ, ਕੰਨੀ ਤੋਂ ਚੈੱਕ ਕਰ ਲਓ ਜੀ, ਫਰੋਜੀ ਕਲਰ ਹੈ, ਡਬਲ ਟੋਨ ਦੇ ਵਿੱਚ ਰਹੂਗਾ। ਦੋ ਪੀਸ ਮਿਲਣਗੇ ਤੁਹਾਨੂੰ ਇਹ ਵਾਲੇ ਵੀ। ਠੀਕ ਹੈ ਜੀ, ਇਹ ਸਕਿਨ ਬੇਸ ਦੇ ਵਿੱਚ ਆਉਣਾ, ਸਕਿਨ ਬੇਸ ਦੇ ਵਿੱਚ ਵੀ ਦੋ ਪੀਸ ਮਿਲਣ ਵਾਲੇ ਆ। ਕਈ ਪੀਸ ਸਾਡੇ ਕੋਲ ਤਿੰਨ ਤਿੰਨ ਵੀ ਹੈ, ਤੁਸੀਂ ਸਾਡੇ ਕੋਲ ਤਿੰਨ ਪੀਸ ਵੀ ਲੈ ਸਕਦੇ ਹੋ। ਸੱਤ ਮੀਟਰ ਸਟੱਫ ਮਿਲਣ ਵਾਲਾ ਤੁਹਾਨੂੰ, ਵਿੱਚੇ ਦੁਪੱਟਾ ਤੁਹਾਡਾ ਐਡਜਸਟ ਹੋ ਜਾਣਾ ਜੀ। ਤੇ ਪ੍ਰਾਈਸ ਰਹਿਣੀ ਇੱਕ ਪੀਸ ਦੀ ਢਾਈ ਸੌ ਰੁਪਏ, ਤੇ ਪੰਜ ਸੌ ਦੇ ਵਿੱਚ ਤੁਹਾਨੂੰ ਸੱਤ ਮੀਟਰ ਕੱਪੜਾ ਮਿਲ ਜਾਣਾ ਜੀ। ਚੈੱਕ ਕਰੋ ਜੀ, ਔਰੰਜ ਸ਼ੇਡ ਆਊਗਾ ਜੀ, ਕੰਨੀ ਤੋਂ ਚੈੱਕ ਕਰ ਲਓ ਜੀ, ਔਰੰਜ ਕਲਰ ਆਉਣਾ, ਇਹ ਔਰੰਜ ਆਊਗਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਆਊਗਾ ਜੀ ਲਵੰਡਰ ਕਲਰ, ਇਹ ਵੀ ਦੋ ਪੀਸ ਮਿਲਣੇ ਆ। ਚਾਰ ਲੈਣੇ ਚਾਰ ਲੈ ਲਓ ਸਾਡੇ ਕੋਲੋਂ। ਠੀਕ ਹੈ ਜੀ, ਤਿੰਨ ਲੈਣੇ ਤਿੰਨ ਲੈ ਲਓ। ਸੱਤ ਮੀਟਰ ਸਟੱਫ ਮਿਲਣ ਵਾਲਾ ਤੁਹਾਨੂੰ ਅੱਜ ਇਹ ਦੋ ਪੀਸਾਂ ਦੇ ਵਿੱਚ, ਤੇ ਪ੍ਰਾਈਸ ਰਹਿਣੀ ਇੱਕ ਪੀਸ ਦੀ ਢਾਈ ਸੌ। ਲਓ ਜੀ, ਬਹੁਤ ਸੋਹਣੇ ਸੋਹਣੇ ਪੀਸ ਹੈ, ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਾਓ, ਤਿੰਨ ਪੀਸ ਤੁਹਾਨੂੰ। ਪੀਲਾ ਕਲਰ ਹੈ ਜੀ ਇਹ, ਪਰ ਵੀਡੀਓ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਡਾਰਕ ਆ ਰਿਹਾ, ਬ੍ਰਾਈਟ ਕਲਰ ਆ ਰਿਹਾ, ਪਰ ਇਹ ਮਿੱਠਾ ਜਿਹਾ ਕਲਰ ਹੈ, ਪੀਲਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ, ਮਿੱਠਾ ਜਿਹਾ ਕਲਰ ਰਹਿਣ ਵਾਲਾ ਇਹ, ਤੇ ਜ਼ਿਆਦਾ ਡਾਰਕ ਆ ਰਿਹਾ ਵੀਡੀਓ ਦੇ ਵਿੱਚ। ਇਹ ਵਾਲੇ ਤਿੰਨ ਪੀਸ ਮਿਲਣਗੇ ਤੁਹਾਨੂੰ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ ਵਾਲਾ। ਇਹ ਵਾਲਾ ਦੇਖੋ ਜੀ, ਇਹ ਆਊਗਾ ਜੀ ਪਰਪਲ ਵਾਈਨ ਜਿਹਾ ਸ਼ੇਡ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵੀ ਤੁਹਾਨੂੰ ਦੋ ਪੀਸ ਮਿਲਣਗੇ, ਤਿੰਨ ਵੀ ਲੈ ਸਕਦੇ ਹੋ ਸਾਡੇ ਕੋਲੋਂ। ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗਾ ਜੀ, ਤਿੰਨ ਪੀਸ ਲੈ ਸਕਦੇ ਹੋ ਮਹਿੰਦੀ ਸ਼ੇਡ ਦੇ ਵਿੱਚ। ਦੇਖੋ ਜੀ, ਗੋਲਡਨ ਮਹਿੰਦੀ ਸ਼ੇਡ ਹੈ, ਦੇਖੋ ਮਹਿੰਦੀ ਸ਼ੇਡ ਆ, ਕੰਨੀ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਮਹਿੰਦੀ ਜੀ, ਇਹ ਵਾਲਾ ਜਿਹੜਾ ਕਲਰ ਹੈ ਜੀ, ਇਹ ਮੂੰਗੀਆ ਗ੍ਰੀਨ ਕਲਰ ਹੈ, ਮੂੰਗੀਆ ਮਹਿੰਦੀ ਕਲਰ ਨਹੀਂ ਹੁੰਦਾ, ਉਹ ਵਾਲਾ ਕਲਰ ਹੈ, ਪਰ ਥੋੜਾ ਜਿਹਾ ਪੈਰਟ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ। ਠੀਕ ਹੈ ਜੀ, ਵੀਡੀਓ 'ਚ ਪੈਰਟ ਸ਼ੇਡ ਦਿਖਾਈ ਰਿਹਾ ਦਿਖਾਈ ਦੇ ਰਿਹਾ, ਪਰ ਇਹ ਮਹਿੰਦੀ ਕਲਰ ਹੈ, ਮੂੰਗੀਆ ਜਿਹਾ ਕਲਰ ਜਿਹੜਾ ਰਹਿਣ ਵਾਲਾ, ਬਹੁਤ ਸੋਹਣਾ ਕਲਰ ਹੈ, ਤਿੰਨ ਪੀਸ ਮਿਲਣਗੇ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਮਹਿਰੂਨ ਜਿਹੀ ਸ਼ੇਡ ਚ ਆਣਾਗਾ। ਦੇਖੋ, ਬਹੁਤ ਸੋਹਣੇ ਕਲਰ ਆ, ਕੰਨੀ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਕਲਰ ਕਿੱਦਾਂ ਦਾ, ਡਬਲ ਟੋਨ ਕਰਕੇ ਇਹਦਾ ਕਲਰ ਇਦਾਂ ਚੇਂਜ ਹੋ ਰਿਹਾ। ਡਬਲ ਟੋਨ ਦੇ ਪੀਸ ਹੈ ਜੀ, ਤਿੰਨ ਪੀਸ ਮਿਲਣਗੇ, ਬਹੁਤ ਸੋਹਣਾ ਕਲਰ ਹੈ, ਗਾਜਰੀ ਜਿਹੀ ਸ਼ੇਡ ਦੇ ਵਿੱਚ ਬਹੁਤ ਪਿਆਰਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਇਹ ਮਹਿੰਦੀ ਸ਼ੇਡ ਵੀ ਬਹੁਤ ਪਿਆਰਾ ਹੈ, ਇੱਧਰ ਤੁਸੀਂ ਦੇਖ ਸਕਦੇ ਹੋ, ਦੇਖੋ ਪੀਸਾਂ ਨੂੰ ਅਸੀਂ ਰੱਖਿਆ, ਬਹੁਤ ਸੋਹਣੇ ਪੀਸ ਹੈ ਜੀ ਇਹ, ਕਲਰ ਵੀ ਬਹੁਤ ਪਿਆਰੇ ਆ, ਪਰ ਥੋੜਾ ਜਿਹਾ ਸ਼ਾਈਨਿੰਗ ਕਰਕੇ ਥੋੜਾ ਕਲਰ ਚੇਂਜ ਹੋ ਜਾਂਦਾ। ਦੇਖੋ ਦੂਰ ਤੋਂ ਦੇਖੋ ਜੀ ਕਲਰ ਕਿੰਨੇ ਸੋਹਣੇ ਕਲਰ ਹੈ। ਇਹ ਤਿੰਨ ਪੀਸ ਮਿਲਣਗੇ ਜੀ ਤੁਹਾਨੂੰ ਮਾਊਸ ਕਲਰ ਦੇ। ਠੀਕ ਹੈ ਜੀ, ਇਹ ਮਾਊਸ ਕਲਰ ਦੇ ਵਿੱਚ ਰਹੂਗਾ, ਦੇਖੋ ਮਾਊਸ ਕਲਰ ਦੇ ਵਿੱਚ ਪੀਸ ਰਹਿਣ ਵਾਲੇ ਆ। ਤੇ ਇੱਧਰੋਂ ਦੂਰੋਂ ਦੇਖੋ ਜੀ ਇਹਨਾਂ ਦੇ ਕਲਰ ਬਹੁਤ ਸੋਹਣੇ ਕਲਰ ਰਹਿਣ ਵਾਲੇ ਆ। ਇਹ ਆਊਗਾ ਜੀ ਬਲੂ ਕਲਰ ਦੇ ਵਿੱਚ, ਲਓ ਇਹ ਬਲੂ ਕਲਰ ਦੇ ਵਿੱਚ ਆਣਾ।
ਡਬਲ ਟੋਨ ਦੇ ਵਿੱਚ ਸਾਰੇ ਪੀਸ ਰਹਿਣੇ ਅੱਜ। ਤੇ ਇਹ ਵਾਲਾ ਕਲਰ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਆਣਾ। ਲਓ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲੇ ਪੀਸ ਹੈ, ਬਹੁਤ ਸੋਹਣੇ ਕਲਰ ਰਹਿਣ ਵਾਲੇ ਇਹਨਾਂ ਦੇ। ਇਹ ਵਾਲੇ ਕਲਰ ਵੀ ਦੇਖੋ ਜੀ, ਬਹੁਤ ਸੋਹਣੇ ਕਲਰ ਹੈ ਜੀ ਇਹਨਾਂ ਦੇ, ਚੈੱਕ ਕਰੋ। ਲਓ ਜੀ, ਕਲਰ ਆ ਰਿਹਾ ਜੀ ਡਲ, ਠੀਕ ਹੈ ਜੀ, ਪਰ ਇਹ ਗੋਲਡਨ ਸ਼ੇਡ ਦੇ ਵਿੱਚ ਪੀਸ ਹੈ, ਬਹੁਤ ਪਿਆਰੇ। ਲੈ ਦੂਰ ਤੋਂ ਦਿਖਾ ਦਿੰਦੇ ਆ ਜੀ, ਚੈੱਕ ਕਰੋ, ਇਹ ਗੋਲਡਨ ਸ਼ੇਡ ਦੇ ਵਿੱਚ ਰਹਿਣਗੇ, ਠੀਕ ਹੈ ਜੀ, ਪਰ ਕਲਰ ਇਹ ਡਲ ਆ ਰਿਹਾ। ਇਹ ਮਹਿੰਦੀ, ਇਹ ਹੈਗਾ ਮਾਊਸ ਸ਼ੇਡ, ਦੇਖ ਸਕਦੇ ਹੋ ਤੁਸੀਂ ਦੂਰ ਤੋਂ, ਦੇਖੋ ਮਾਊਸ ਸ਼ੇਡ ਕਿਹੜਾ ਕਲਰ ਹੈ ਜੀ, ਸੇਮ ਉਹੀ ਕਲਰ ਆ ਰਿਹਾ ਮਾਊਸ ਸ਼ੇਡ ਦਾ, ਬਲੂ ਕਲਰ ਹੈ ਜੀ। ਇਹ ਗਾਜਰੀ ਕਲਰ ਹੈ, ਇਹ ਮਹਿੰਦੀ ਸ਼ੇਡ ਹੈ, ਦੇਖੋ ਜੀ ਮਹਿੰਦੀ ਸ਼ੇਡ ਹੈ, ਠੀਕ ਹੈ ਜੀ। ਇਹ ਵਾਈਨ ਸ਼ੇਡ ਦੇ ਵਿੱਚ ਆ ਗਿਆ, ਇਹ ਲੈਮਨ ਸ਼ੇਡ ਆ ਗਿਆ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ। ਲਵੰਡਰ ਕਲਰ ਆ ਗਿਆ, ਬਹੁਤ ਸੋਹਣੇ ਕਲਰ ਹੈ ਜੀ। ਦੇਖੋ ਤੁਸੀਂ, ਹੁਣ ਤੁਹਾਨੂੰ ਸਹੀ ਦਿਖਾ ਦਿੰਦੀ ਆ ਦੂਰ ਤੋਂ, ਦੇਖੋ ਜੀ ਲਵੰਡਰ ਕਲਰ ਕਿੰਨਾ ਪਿਆਰਾ। ਇਹ ਔਰੰਜੀ ਸ਼ੇਡ ਦੇ ਵਿੱਚ ਆ ਗਿਆ, ਇਹ ਸਕਿਨ ਬੇਸ ਵਿੱਚ ਆ ਗਿਆ, ਦੇਖੋ ਜੀ, ਠੀਕ ਹੈ ਜੀ, ਸਕਿਨ ਬੇਸ। ਇਹ ਫਰੋਜੀ ਆ ਗਿਆ, ਇਹ ਫਰੋਜੀ ਆ ਗਿਆ ਜੀ, ਦੇਖੋ ਬਹੁਤ ਸੋਹਣਾ ਕਲਰ ਆ ਫਰੋਜੀ। ਇਹ ਸੀ ਗ੍ਰੀਨ ਆ ਗਿਆ ਜੀ, ਠੀਕ ਹੈ ਜੀ। ਆਹ ਵਾਲਾ ਕਲਰ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ, ਗੋਲਡਨ ਸ਼ੇਡ ਦੇ ਵਿੱਚ, ਦੇਖੋ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵਾਲਾ ਵੀ ਲਵੰਡਰ ਕਲਰ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਇਹ ਦੋ ਪੀਸ ਰਹਿ ਗਏ, ਇਹ ਵੀ ਇਹ ਪਰਪਲ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ ਜੀ, ਤੁਹਾਨੂੰ ਇੱਧਰ ਤੋਂ ਦਿਖਾ ਦਿੰਦੇ ਹਾਂ, ਦੇਖੋ ਕਲਰ ਦੇਖੋ ਜੀ ਕਿੰਨਾ ਸੋਹਣਾ, ਇੱਧਰ ਦੂਰੋਂ ਕਲਰ ਦੇਖ ਸਕਦੇ ਹੋ ਤੁਸੀਂ ਸਾਈਡ ਤੋਂ। ਤੇ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਸੋਹਣਾ ਬਹੁਤ ਕਲਰ ਹੈ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਇਦਾਂ ਦੇ। ਲਓ ਜੀ, ਇਹ ਸਨ ਅੱਜ ਦੇ ਸਾਡੇ ਬਹੁਤ ਹੀ ਪਿਆਰੇ ਜਿਹੇ ਪੀਸ। ਇਹਨਾਂ ਵਿੱਚੋਂ ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਤੇ ਪ੍ਰਾਈਸ ਤੁਹਾਨੂੰ ਦੱਸਿਆ ਹੋਇਆ ਜੀ, ਇੱਕ ਪੀਸ ਦੇ ਢਾਈ ਸੌ ਰੁਪਏ ਪ੍ਰਾਈਸ ਰਹਿਣਾ, ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ। ਤੇ ਨਾਲ ਤੁਹਾਡਾ ਦੁਪੱਟਾ ਵੀ ਐਡਜਸਟ ਹੋਣਾ। ਤੇ ਇਹ ਜਿਹੜੇ ਮੇਰੇ ਭੈਣਾਂ ਨੇ ਬਾਈ ਕਰਨੇ ਆ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਪਾਰਸਲ ਸਭ ਦੇ ਪਹੁੰਚਣਗੇ, ਪਰ ਥੋੜਾ ਲੇਟ ਪਹੁੰਚਣਗੇ ਜੀ। ਜੋ ਜੋ ਸ਼ਹਿਰ ਦੇ ਪਾਰਸਲ ਉਹ ਅਸੀਂ ਕੱਢ ਰਹੇ ਹਾਂਗੇ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਈਜ਼ੀ ਹੁੰਦਾ, ਪਿੰਡਾਂ ਨੂੰ ਥੋੜਾ ਮੁਸ਼ਕਲ ਹੈ। ਉਹਨਾਂ ਨੂੰ ਅਸੀਂ ਪੋਸਟ ਆਫਿਸ ਰਾਹੀਂ ਕਰਵਾਵਾਂਗੇ ਪਾਰਸਲ, ਪਰ ਥੋੜਾ ਲੇਟ ਮਿਲਣਗੇ ਜੀ, ਕਿਉਂਕਿ ਪੋਸਟ ਆਫਿਸ ਦੇ ਵਿੱਚ ਕਾਫੀ ਬਰਡਨ ਹੋ ਰਿਹਾ ਜੀ, ਤਾਂ ਕਰਕੇ ਥੋੜਾ ਲੇਟ ਮਿਲਣਗੇ ਤੁਹਾਨੂੰ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।